ਡੇਰਾ ਬਾਬਾ ਨਾਨਕ ਦੇ ਪਿੰਡ ਮੁੱਲੇਵਾਲੀ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਛੱਬੀ ਸਾਲਾ ਫੌਜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਉੱਥੇ ਪੂਰੇ ਇਲਾਕੇ 'ਚ ਸੋਗ ਦੀ ਲਹਿਰ ਦੌੜ ਗਈ ਹੈ। ਇਸ ਮੌਕੇ ਜਾਣਕਾਰੀ ਦਿੰਦੇ ਫੌਜ ਦੇ ਅਧਿਕਾਰੀਆਂ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਨਾਇਕ ਆਪਰੇਟਰ ਸੁਖਪ੍ਰੀਤ ਸਿੰਘ ਪੁੱਤਰ ਬਲਜੀਤ ਸਿੰਘ ਪੰਜ ਸੌ ਇਕਿਆਸੀ ਲਾਈਟ ਰੈਜੀਮੈਂਟ ਚੜ੍ਹਦੀ ਕਲਾ ਮਿੱਸਾ ਮਾਰੀ ਕੈਂਟ ਅਸਮ ਦੇ ਗਲੇਸ਼ੀਅਰ ਤੇ ਆਪਣੀ ਡਿਊਟੀ ਬਖੂਬੀ ਨਿਭਾ ਕੇ ਆਇਆ ਸੀ ਤੇ ਇਹ ਨੌਜਵਾਨ ਫੌਜੀ ਸੁਖਪ੍ਰੀਤ ਸਿੰਘ ਗਲੇਸ਼ੀਅਰ ਤੋਂ ਵਾਪਸ ਪਰਤ ਕੇ ਬੀਤੀ ਉੱਨੀ ਜੁਲਾਈ ਨੂੰ ਆਪਣੇ ਘਰ ਛੁੱਟੀ ਤੇ ਆਇਆ ਸੀ। ਬੀਤੇ ਦੋ ਦਿਨ ਪਹਿਲਾਂ ਹੀ ਅਚਾਨਕ ਇਸ ਦੀ ਤਬੀਅਤ ਖਰਾਬ ਹੋ ਗਈ। ਇਸ ਨੂੰ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਇਹਨਾਂ ਨੂੰ ਹਸਪੀਟਲ ਅੰਮ੍ਰਿਤਸਰ ਰੈਫਰ ਕਰ ਦਿੱਤਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਉਸ ਦਾ ਚੈੱਕਅਪ ਕੀਤਾ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਉੱਥੇ ਹੀ ਦੂਜੇ ਪਾਸੇ ਜੱਦੀ ਪਿੰਡ ਮੁੱਲੋਵਾਲੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਤਿਬੜੀ ਕੈਂਟ ਤੋਂ ਪਹੁੰਚੀ ਫੌਜ ਦੀ ਟੁਕੜੀ ਦੇ ਵੱਲੋਂ ਲੇਸ ਨਾਇਕ ਸੁਖਪ੍ਰੀਤ ਸਿੰਘ ਨੂੰ ਸਲਾਮੀ ਦਿੱਤੀ ਗਈ। ਉਸ ਦੇ ਪਿਤਾ ਨੂੰ ਤਿਰੰਗਾ ਝੰਡਾ ਭੇਂਟ ਕੀਤਾ ਗਿਆ। ਫੌਜੀ ਜਵਾਨ ਆਪਣੇ ਪਿੱਛੇ ਇੱਕ ਛੇ ਮਹੀਨੇ ਦਾ ਬੇਟਾ, ਪਤਨੀ, ਬਜ਼ੁਰਗ ਮਾਤਾ ਅਤੇ ਛੋਟੀ ਭੈਣ ਭਰਾ ਨੂੰ ਛੱਡ ਕੇ ਚਲਾ ਗਿਆ। ਪੂਰੇ ਪਰਿਵਾਰ ਦਾ ਤੇ ਪਿੰਡ ਵਾਸੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਕੀ ਨਾਮ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਅੱਜ ਇਸ ਪਰਿਵਾਰ ਨੂੰ ਇਸ ਕਠਿਨ ਘੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਘੜੀ। ਤੇ ਇਸ ਮੁੰਡੇ ਦਾ ਨਾਮ ਸੀ ਲੈਂਸ ਨਾਇਕ ਆਪਰੇਟਰ ਸੁਖਪ੍ਰੀਤ ਸਿੰਘ। ਇਹਦੀ ਯੂਨਿਟ ਸੀ ਪੰਜ ਸੌ ਇਕਾਸੀ ਲਾਈਟ ਰੈਜੀਮੈਂਟ ਚੜ੍ਹਦੀ ਕਲਾ, ਜਿਹੜੀ ਕਿ ਅੱਜ ਕੱਲ੍ਹ ਬਿਲੋਂਗ ਕਰ ਸਮਾਂ।
ਤੇ ਸਰ, ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਉਮਰ ਸੀ ਆਪਣੇ ਮੇਰੇ ਖਿਆਲ ਤੀਹ ਛੱਬੀ ਸਾਲ, ਛੱਬੀ ਤੋਂ ਤੀਹ ਸਾਲ ਦੇ ਵਿੱਚ ਸੀ ਇਹਦੀ ਉਮਰ। ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ, ਜਿੰਨਾ ਦਾ ਤੁਸੀਂ ਕਹਿ ਲਓ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ, ਇੰਨਾ ਅੱਛਾ ਮੁੰਡਾ ਸੀ। ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ। ਔਰ ਅਸੀਂ ਕਸੇ ਕਦੇ ਸੋਚਿਆ ਨਹੀਂ ਸੀ ਕਿ ਛੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇਗੀ।
ਸਰ, ਕਿੰਨੇ ਸਾਲ ਪਹਿਲਾਂ ਭਰਤੀ ਹੋਇਆ ਸੀ?
ਇਹ ਸਰ ਅੱਜ ਤੋਂ ਮੇਰੇ ਖਿਆਲ ਸੱਤ ਅੱਠ ਸਾਲ ਨੌਕਰੀ ਹੈ ਇਹਦੀ ਮੁੰਡੇ ਦੀ। ਹਾਂਜੀ ਹਾਂਜੀ।
ਛੇ ਸਾਲ ਸਰ, ਛੇ ਸਾਲ ਸਰ। ਕੀ ਕਾਰਨ ਹੋਇਆ?
ਕਾਰਨ ਸਾਰੇ ਅੱਜ ਤੋਂ ਪਹਿਲਾਂ, ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਮੈਂ ਵੀ ਐਕਚੁਅਲੀ ਦੋ ਦੋ ਸਾਲ ਪਹਿਲਾਂ ਫੌਜ ਚੋਂ ਰਿਟਾਇਰ ਹੋਇਆ। ਮੇਰੇ ਅੰਡਰ ਹੀ ਮੁੰਡਾ ਸਾਡੀ ਯੂਨਿਟ ਦੇ ਵਿੱਚ ਆਇਆ ਔਰ ਇਹ ਅੱਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਇਹ ਪਲਟਨ ਦੇ ਵਿੱਚੋਂ ਕਿ ਉੱਨੀ ਤਰੀਕ ਨੂੰ ਘਰ ਪਹੁੰਚਿਆ ਛੁੱਟੀ, ਘਰ ਆ ਕੇ ਇਹਨੂੰ ਕੋਈ ਹਾਰਟ ਅਟੈਕ ਵਗੈਰਾ ਹੋਇਆ। ਇਸ ਤੋਂ ਬਾਅਦ ਇਹ ਸਿਵਲ ਚ ਲੈ ਗਏ ਨਾ, ਸਿਵਲ ਲੈਣ ਤੋਂ ਬਾਅਦ ਉਹਨਾਂ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ। ਉਸ ਤੋਂ ਬਾਅਦ ਇਹਨੂੰ ਐਮਐਚ ਅੰਮ੍ਰਿਤਸਰ ਦੇ ਵਿੱਚ ਫਾਰਵਰਡ ਕੀਤਾ ਗਿਆ, ਉੱਥੇ ਜਾ ਕੇ ਇਹਨੂੰ ਇਹਨੂੰ ਡੈਥ ਘੋਸ਼ਿਤ ਕਰ ਦਿੱਤਾ ਗਿਆ।
ਤੇ ਸਰ, ਵਿਆਹ ਕਿ ਕੁਆਰਾ ਸੀ?
ਇਹ ਵਿਆਹ ਸੀ ਸਰ।
ਤੇ ਕੀ ਬੱਚੇ ਕਿੰਨੇ ਆ?
ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ ਛੇ ਸਾਲ ਛੇ ਮਹੀਨੇ ਦਾ। ਹਾਂਜੀ ਹਾਂਜੀ।
ਤੇ ਸਰ, ਅੱਜ ਸਰਕਾਰੀ ਸਨਮਾਨਾਂ ਨਾਲ ਸੰ- ਕੀਤਾ ਗਿਆ ਅੰਤਿਮ ਸੰਸਕਾਰ ਜੀ ਇਹਦਾ?
ਹਾਂਜੀ, ਅੱਜ ਅੱਜ ਇਹਦਾ ਅੰਤਮ ਸੰਸਕਾਰ ਹੈ। ਅੱਜ ਤੋਂ ਦੋ ਦਿਨ ਪਹਿਲਾਂ ਇਹਦੇ ਡੈਥ ਹੋਈ ਸੀ ਪਰਸੋਂ, ਔਰ ਅੱਜ ਇਹਦਾ ਅੰਤਮ ਸੰਸਕਾਰ ਕੀਤਾ।
ਇਹਦਾ ਨਾਮ ਸੁਖਪ੍ਰੀਤ ਸਿੰਘ ਸੀਗਾ ਤੇ ਇਹ ਸਵੇਰੇ ਉੱਠਿਆ ਵਾ। ਉੱਠਣ ਦੇ ਬਾਅਦ 'ਚ ਇਹਨੇ ਚਾਹ ਪਾਣੀ ਪੀਤਾ ਵਾ। ਉਦੋਂ ਬਾਅਦ ਦੇ ਵਿੱਚ ਇਹਨੇ ਇਹਦੇ ਦਰਦ ਹੋਈ ਆ, ਦਰਦ ਹੋਈ ਆ ਇੱਕਦਮ ਤੇ ਇਹਨੂੰ ਜਿਹੜਾ ਉਹ ਲੈ ਗਏ ਸਿਵਲ ਹਸਪੀਟਲ ਫਟਾਫਟ ਬਹੁਤ ਜਲਦੀ ਇੱਥੇ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹਨੂੰ ਰੈਫਰ ਕਰਤਾ ਵਾ ਅੰਮ੍ਰਿਤਸਰ ਲੈ ਜਾਓ, ਮਿਲਟਰੀ ਦਾ ਬੰਦਾ, ਮਿਲਟਰੀ ਹਸਪਤਾਲ ਲੈ ਜਾਓ। ਮਿਲਟਰੀ ਹਸਪਤਾਲ ਲੈ ਗਏ ਆ। ਉੱਥੇ ਜਾ ਕੇ ਉਹਨਾਂ ਨੇ ਈ ਸੀ ਜੀ ਵਗੈਰਾ ਸਭ ਕੁਝ ਕੀਤਾ ਵਾ। ਉਹਦੇ ਬਾਅਦ 'ਚ ਉਹਨਾਂ ਡੈਥ ਤੇ ਕਲੀਅਰ ਕਰਤਾ।
ਇਹ ਸਰ, ਜਿਹੜੀ ਢਿੱਲ ਮੱਠ ਜਿਹੜੀ ਇਹ ਕਿੰਨੀ ਤਰੀਕ ਨੂੰ ਹੋਈ ਹੈ ਤੇ ਡੈਥ ਕਿੰਨੀ ਤਰੀਕ ਨੂੰ ਹੋਈ?
ਢਿੱਲ ਮੱਠ ਨੂੰ ਕੋਈ ਹੋਈ ਨਹੀਂ ਗੀ।
ਸਾਢੇ ਕੁ ਸੱਤ ਵਜੇ ਸਵੇਰੇ ਇੱਥੋਂ।
ਇਹ ਬੜਾ ਨਰੋਆ ਬੰਦਾ ਸੀਗਾ ਇਹ। ਛੁੱਟੀ ਆਇਆ ਵਾ ਇਹ, ਅਹ ਮੇਰੇ ਖਿਆਲ ਉੱਨੀ ਤਰੀਕ ਨੂੰ ਆਇਆ। ਹਾਂਜੀ।
ਤੇ ਕਿੱਥੇ ਪੋਸਟਿੰਗ ਕਿੱਥੇ ਸੀ ਇਹਦੀ?
ਪੋਸਟ ਇਹਦੀ ਮੀਸਾ ਮਨੀ ਆ, ਮਨੀਪੁਰ ਦੇ ਲਾਗੇ।
ਹਾਂਜੀ।
ਪੰਜ ਸੌ ਇਕਿਆਸੀ ਫੀਲਡ ਰੈਜੀਮੈਂਟ ਹੈ ਇਹਦੀ।
ਤੇ ਇਹ ਵਿਆਹ ਕੁਆਰੇ?
ਹਾਂਜੀ, ਵਿਆਹ ਸੀਗਾ।
ਵਿਆਹ ਕੁਆਰੇ?
ਇੱਕ ਇੱਕ ਬੱਚਾ ਇਹਦਾ ਨੌ ਦਸ ਕੁ ਮਹੀਨੇ ਦਾ।
ਕਿੰਨੇ ਬੱਚੇ? ਹੂੰ। ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ?
ਪਰਿਵਾਰ ਦੇ ਪਿੱਛੇ ਇਹਦੀ ਇੱਕ ਭੈਣ ਆ, ਇੱਕ ਮਾਂ, ਭਰਾ ਵਾ।
ਮਾਤਾ, ਇੱਕ ਭਰਾ ਵਾ।
ਤੇ ਅੱਜ ਸ- ਸਰਕਾਰ ਦੀ ਮ- ਮਤਲਬ ਸਨਮਾਨਾਂ ਨਾਲ ਸੰਸਕਾਰ ਹੋਇਆ ਜੀ?
ਹਾਂ, ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਯੂਨਿਟ ਦੇ, ਇਹਦੀ ਯੂਨਿਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ, ਉਹ ਉੱਥੇ ਐਮ ਐਚ ਆ ਗਏ ਸੀ ਉਦੋਂ ਹੀ, ਜੇਸੀ ਸਾਹਿਬਾਨ।
ਹਾਂਜੀ।
ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ, ਆਣ ਕੇ ਕਰਵਾਈ ਆ ਕਰਵਾਈ ਆ ਤੋਂ ਘਰ ਤੱਕ ਵੀ ਉਹਨਾਂ ਨੇ ਡੈੱਡ ਬਾਡੀ ਤੱਕ ਪੋਸਟਮਾਰਟਮ ਵੀ ਉਹਨਾਂ ਨੇ ਆਪ ਹੀ ਕਰਵਾਇਆ ਵਾ ਤੇ ਘਰ ਵੀ ਛੱਡ ਕੇ ਨਾਲ ਸੰਸਕਾਰ ਵੀ ਉਹਨਾਂ ਨੇ ਸਰਕਾਰੀ ਸਨਮਾਨਾਂ ਦੇ ਨਾਲ ਜਿਹੜਾ ਉਹ ਕਰਵਾਇਆ ਵਾ ਇਸ ਬੱਚੇ ਦਾ। ਤਾਂ ਇਹ ਹੈ ਵੀ ਉੱਤੋਂ ਆਇਆ ਚਾਰ ਪੰਜ ਮਹੀਨੇ, ਛੇ ਮਹੀਨੇ ਦੇ ਬਾਅਦ ਛੁੱਟੀ, ਥੱਲੇ ਆਣ ਕੇ ਪਤਾ ਨਹੀਂ ਇਹਨੂੰ ਠੰਡ ਨਹੀਂ ਬਰਦਾਸ਼ਤ ਜਾਂ ਉੱਤੇ ਠੰਡ ਜ਼ਿਆਦਾ ਸੀ, ਥੱਲੇ ਆਣ ਕੇ ਕੀ ਕਾਰਨ ਬਣਿਆ ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਉਹ ਹੁਣ
ਉੱਥੇ ਗਲੇਸ਼ੀਅਰ ਕੱਟਿਆ ਨਾ?
ਗਲੇਸ਼ੀਅਰ ਹੀ ਕੱਟਿਆ ਉੱਥੇ।